ਕਹਿ ਰਹੇ ਨੇ ਕਿ 53, ਗਿੱਪੀ ਜੀ ਕਹਿ ਰਹੇ ਨੇ 53 ਕੇਜੀ ਦੀ ਤਿਆਰੀ ਕਰ ਰਹੀ ਸੀ, ਪਰ ਬ੍ਰਿਜ ਭੂਸ਼ਣ ਨੇ 53 ਕੇਜੀ ਵਾਲੀ ਸਪੋਰਟ ਜਿਹੜੀ ਹੈ ਦੂਜੇ ਪਲੇਅਰ ਨੂੰ ਦੇ ਦਿੱਤੀ, ਇਸ ਕਰਕੇ ਉਹਨਾਂ ਜੀ
ਹਾਂਜੀ, ਇੱਥੇ ਆਈਏ, ਇਹੀ ਅਸਪਸ਼ਟਤਾ ਹੈ, ਇਹਨੂੰ ਥੋੜਾ ਕਲੀਅਰ ਕਰ ਦਈਏ, ਫਿਰ ਆਪਾਂ ਇਹਨੂੰ ਇਖਤਤਾਮ ਤੇ ਲੈ ਜਾਂਗੇ।
ਜੀ। ਢਿੱਲੋਂ ਸਾਹਿਬ ਪੁੱਛ ਰਹੇ ਨੇ ਕਿ ਵੇਟ ਕਰਨ ਤੋਂ ਬਾਅਦ ਵੀ ਘਟਾਉਣ ਦਾ ਟਾਈਮ ਮਿਲਦਾ ਹੈ?
ਨਹੀਂ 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 ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ ਸਰ, ਤਕਨੀਕੀ ਤੌਰ ਤੇ ਨਾ ਤੁਸੀਂ ਇੰਨੇ ਸਾਊਂਡ ਹੋ ਜਾਓ ਤਾਂ ਕਿ ਹਰੇਕ ਚੀਜ਼ ਦਾ ਤੁਹਾਡੇ ਕੋਲ ਨਾ ਸਵਾਲ ਹੋਵੇ, ਜਵਾਬ ਹੋਵੇ।
ਉਹ ਤੁਸੀਂ ਦੱਸਿਆ ਸੀ ਪਹਿਲੇ ਦਿਨ 30 ਮਿੰਟ ਹੁੰਦੇ ਆ। ਜੀ ਜੀ
ਪਹਿਲਾਂ ਕੀ ਹੁੰਦਾ ਸੀਗਾ, ਵੇਟ ਇਵੈਂਟ ਤੁਹਾਨੂੰ ਮੈਂ ਦੱਸੇ ਸੀਗੇ ਨਾ ਕਿ ਵੇਟ ਕੈਟਾਗਰੀਆਂ ਜਿਹੜੀਆਂ ਨੇ ਉਹ ਹੁੰਦੀਆਂ, ਜਿੱਦਾਂ ਫੀਮੇਲ ਦੀਆਂ ਲਾ ਲਓ 50 ਹੈ, 53 ਹੈ, 58 ਆ ਗਿਆ, ਠੀਕ ਹੈ ਨਾ, 57 ਕਿ 58, ਫਿਰ ਲਾ ਲਓ 62 ਲਾ ਲਓ, 68 ਲਾ ਲਓ, 76 ਲਾ ਲਓ।
ਜੀ। ਹੂੰ ਜੀ।
ਆ ਅੰਸ਼ੂ ਮਲਕ ਹੁਣੇ 76 ਚ ਹਾਰ ਕੇ ਹਟੀ ਹੈ, ਅੰਸ਼ੂ ਨੇ ਵੀ ਕੋਟਾ ਜਿੱਤਿਆ ਸੀਗਾ, ਠੀਕ ਹੈ ਸਰ।
ਜੀ। ਹੂੰ
ਹੁਣ ਇਹਨਾਂ ਦੇ ਵਿੱਚ ਕੀ ਹੁੰਦਾ ਕਿ ਪਹਿਲਾਂ 2017 ਤੋਂ ਪਹਿਲਾਂ, ਕਿਉਂਕਿ ਲੰਮੇ ਸਮੇਂ ਤੋਂ ਖੇਡਾਂ ਦੇਖਦੇ ਹਾਂ, ਅੱਗੇ ਕੀ ਹੁੰਦਾ ਸੀਗਾ ਕਿ ਫਰਜ਼ ਕਰੋ 50 ਕਿਲੋ ਦਾ ਮੈਚ ਸਟਾਰਟ ਹੋ ਗਿਆ, ਤਾਂ ਉਹ ਜਿਹੜਾ ਪੂਰਾ ਇਵੈਂਟ ਹੈ ਪਹਿਲਵਾਨ ਦਾ, ਉਹ ਇੱਕ ਦਿਨ 'ਚ ਖਤਮ ਹੋ ਜਾਣਾ।
ਜੀ। ਜੀ।
ਉਹਨੇ ਇੱਕ ਮੈਚ ਜਿੱਤਿਆ, ਦੂਜਾ ਆਇਆ, ਤੀਜਾ ਆਇਆ, ਕੁਆਟਰ ਆਇਆ, ਸੈਮੀ ਆਇਆ, ਫਾਈਨਲ ਆਇਆ ਐਂਡ ਨਤੀਜਾ ਆਇਆ।
ਜੀ।
ਯਾਨੀ ਇੱਕੋ ਦਿਨ ਇੱਕ ਵੇਟ ਕੈਟਾਗਰੀ ਦਾ ਫੈਸਲਾ ਹੋ ਜਾਂਦਾ ਸੀ, ਜੇਤੂ ਕੌਣ, ਉਪ ਜੇਤੂ ਕੌਣ ਹੈ ਤੇ ਤੀਜੇ ਨੰਬਰ ਤੇ ਕੌਣ।
ਜੀ।
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਰੂਲ ਚੇਂਜ ਕਰ ਦਿੱਤਾ। ਉਹ ਇੰਡੀਆ ਨੇ ਨਹੀਂ ਕੀਤਾ, ਇੰਡੀਆ ਦੀ ਪੋਲਿਟਿਕਸ ਤੇ ਆਪਾਂ ਹਾਲੇ ਬਾਅਦ ਚ ਆਵਾਂਗੇ, ਯਾਨੀ ਇੰਟਰਨੈਸ਼ਨਲੀ ਜਿਹੜਾ ਰੂਲ ਚੇਂਜ ਹੋਇਆ, ਇਹਨਾਂ ਨੇ ਕਿਹਾ ਕਿ ਕਈ ਪਹਿਲਵਾਨ ਵੇਟ ਤੋੜਦੇ ਆ।
ਜੀ। ਜੀ। ਹੂੰ
ਹੁਣ ਇੱਕ ਤਾਂ ਨੈਚੁਰਲੀ ਵੇਟ ਹੁੰਦਾ ਹੈ, ਉਹ ਵੇਟ ਤੋੜ ਕੇ ਆਉਂਦੇ ਆ, ਉਸ ਤੋਂ ਬਾਅਦ ਜਦੋਂ ਵੇਟ ਹੋ ਜਾਂਦਾ ਹੈ ਤਾਂ ਉਹ ਮਤਲਬ ਕਿ ਆਪਣਾ ਵੇਟ ਫਿਰ 4-5 ਕਿਲੋ ਵਧਾ ਲੈਂਦੇ ਆ, ਗੇਨ ਕਰ ਲੈਂਦੇ ਆ, ਚੰਗਾ ਖਾ ਕੇ ਪੀ ਕੇ।
ਜੀ। ਹੂੰ ਜੀ। ਹੂੰ ਹੂੰ ਹੂੰ
ਤਾਂ ਯਾਨੀ ਇੱਕ ਤਰ੍ਹਾਂ ਨਾਲ ਕਹ ਲਓ ਕਿ ਉਹ 50 ਵਰਸਸ 54 ਜਾਂ 55 ਬਣ ਗਿਆ, 53 ਬਣ ਗਿਆ, ਤਾਂ ਨੈਚੁਰਲੀ ਵੇਟ ਵਾਲੇ ਨੂੰ ਘਾਟਾ ਹੈ।
ਜੀ। ਹੂੰ
ਦੂਸਰੀ ਚੀਜ਼ ਇਹ ਕਹੀ ਕਿ ਬਹੁਤ ਸਾਰੀਆਂ ਬਾਊਟਾਂ ਇੱਕੇ ਵੇਲੇ ਲੜਨੀਆਂ ਪੈਂਦੀਆਂ, ਇਹ ਖਾਸ ਤੌਰ ਤੇ ਫੀਮੇਲ ਵਾਸਤੇ ਬਹੁਤ ਔਖਾ ਹੈ।
ਜੀ। ਜੀ।
ਇਹ ਦੋ ਚੀਜ਼ਾਂ ਕਰਕੇ ਇਹਨਾਂ ਨੇ ਇੱਕ ਇਵੈਂਟ ਫਿਰ ਇੱਕ ਦਿਨ ਤੋਂ ਦੋ ਰੋਜ਼ਾ ਕਰ ਦਿੱਤਾ।
ਜੀ, ਅਗਲੇ ਦਿਨ ਤੇ ਗੱਲ।
ਹਾਂਜੀ, ਹੁਣ ਇਹਨਾਂ ਨੇ ਇਹ ਕੰਡੀਸ਼ਨ ਵੀ ਲਾ ਦਿੱਤੀ ਕਿ ਵੇਟ ਦੋਨਾਂ ਦੇ ਨਹੀਂ ਹੋਏਗਾ।
ਜੀ।
ਇਹ ਨਹੀਂ ਜਿਵੇਂ ਆਪਣੇ, ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ, ਆਮ ਆਪਣੇ ਇੱਥੇ ਜਿਹੜੇ ਕਬੱਡੀ ਵਾਲੇ ਵੇਟ ਕੈਟਾਗਰੀ ਦੇ ਮੈਚ ਹੁੰਦੇ ਆ, ਉਹਦੇ 'ਚ ਇੱਕ ਮੋਹਰ ਬਣੀ ਹੁੰਦੀ ਆ।
ਜੀ। ਹੂੰ
ਜਦੋਂ ਤੁਹਾਡਾ ਵੇਟ ਡਨ ਹੋ ਗਿਆ, ਦੂਜੀ ਟੀਮ ਵੀ ਖਲੋਤੀ ਹੁੰਦੀ ਆ, ਹਾਂਜੀ ਵੇਟ ਪੂਰਾ ਹੈ ਜੀ, ਥੋੜੀ ਬਹੁਤੀ ਰਿਆਇਤ ਦੇ ਦਿੰਦੇ ਆ ਨਾ।
ਜੀ। ਜੀ ਜੀ।
ਉਸ ਤੋਂ ਬਾਅਦ ਇੱਕ ਮੋਹਰ ਲਾ ਦਿੱਤੀ ਜਾਂਦੀ ਹੈ ਤੁਹਾਡੀ ਛਾਤੀ ਤੇ ਜਾਂ ਧੌਣ ਤੇ।
ਹੂੰ
ਅਸੀਂ ਤੇ ਉਦੋਂ ਮਤਲਬ ਕਿ ਮੋਹਰਾਂ ਮਾਰਾਂ ਵੀ ਦੇਖਿਆ ਕਿ ਇਸ ਤਰ੍ਹਾਂ ਮੁੰਡੇ ਨਾ ਇੱਕ ਦੂਜੇ ਨਾਲ ਚੰਬੜ ਕੇ ਲਾ ਲੈਂਦੇ ਹੁੰਦੇ ਸੀਗੇ, ਚੱਲ ਜਾਂਦਾ ਸੀ ਕੰਮ।
ਜੀ।
ਅੱਛਾ, ਮੋਹਰ ਲੱਗ ਗਈ, ਉਸ ਤੋਂ ਬਾਅਦ ਉਹ 62 ਵਾਲਾ 67 ਦਾ ਹੋ ਜਾਵੇ, 65 ਦਾ ਹੋ ਜਾਵੇ, 64 ਦਾ ਹੋ ਜਾਵੇ, ਜਿੰਨਾ ਮਰਜ਼ੀ, ਉਸ ਤੋਂ ਬਾਅਦ ਦੁਬਾਰਾ ਵੇਟ ਨਹੀਂ ਸੀ ਹੁੰਦਾ।
ਜੀ।
ਠੀਕ ਹੈ ਸਰ।
ਹੂੰ
ਇਹਨਾਂ ਨੇ ਕੀ ਕੀਤਾ ਕਿ ਦੂਸਰੇ ਦਿਨ ਵੀ ਕਹਿ ਦਿੱਤਾ ਕਿ ਪਹਿਲਾਂ 30 ਮਿੰਟ ਜਿੰਨੇ ਵਾਰੀ ਮਰਜ਼ੀ ਕਰਾ ਲਓ, ਉਸ ਤੋਂ ਬਾਅਦ 15 ਮਿੰਟ।
ਹੂੰ ਜੀ ਜੀ, ਅਗਲੇ ਦਿਨ 15।
ਇਹ ਰੂਲ ਚੇਂਜ ਹੋ ਗਿਆ। ਹਾਂਜੀ, ਜਿੱਥੇ ਆ ਕੇ ਪੰਗਾ ਪੈ ਗਿਆ ਜੀ।
ਜੀ।
ਤੇ ਹੁਣ ਆਪਾਂ ਆਈਏ ਵੇਟ ਜਿਹੜਾ ਕਿ ਤੋੜਨਾ ਪਿਆ vinesh phogat ਨੂੰ, ਠੀਕ ਹੈ ਸਰ।
ਹੂੰ ਜੀ ਜੀ, ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ ਕੀ ਸੀਗਾ ਕਿ vinesh phogat ਜਿਹੜੀ ਸੀਗੀ, ਧੰਨਵਾਦ ਸਤਿੰਦਰ ਸਿੰਘ ਜੀ, vinesh phogat ਦਾ ਮੈਂ ਜਿਵੇਂ ਤੁਹਾਨੂੰ ਦੱਸਿਆ। ਅੱਛਾ, ਇੱਕ ਇੰਟਰਸਟਿੰਗ ਫੈਕਟ ਹੋਰ ਦੱਸ ਦੇਵਾਂ ਤੁਹਾਨੂੰ, vinesh phogat ਅੱਗੇ ਵੀ ਓਵਰਵੇਟ ਹੋ ਕੇ ਡਿਸਕੁਆਲੀਫਾਈ ਹੋ ਚੁੱਕੀ ਹੈ।
ਜੀ। ਹੋ ਚੁੱਕੀ ਹੈ, ਬਿਲਕੁਲ ਪਹਿਲਾਂ।
48 ਕਿਲੋ ਦਾ ਜਦੋਂ ਇਹਦਾ ਕੁਆਲੀਫਾਇਰ ਸੀਗਾ ਨਾ ਰੀਓ ਵਾਸਤੇ ਸ਼ਾਇਦ, ਉਸ ਵੇਲੇ ਓਵਰਵੇਟ ਹੋ ਗਈ ਸੀਗੀ, 400 ਗ੍ਰਾਮ ਵੱਧ ਨਿਕਲਿਆ ਸੀਗਾ।
ਜੀ। ਹੂੰ ਜੀ
ਉਸ ਤੋਂ ਬਾਅਦ ਕੀ ਕਿ ਦੂਸਰੇ ਕੁਆਲੀਫਾਈਂਗ ਗੇੜ ਦੇ ਵਿੱਚ ਇਹਨੇ ਕੁਆਲੀਫਾਈ ਕੀਤਾ ਸੀਗਾ, ਮਤਲਬ ਕਿ ਫਿਰ ਅਟੈਂਪਟ ਕੀਤੀ ਦੁਬਾਰਾ ਘਟਾ ਕੇ।
ਜੀ। ਹੂੰ
ਤਾਂ ਇੱਕ ਪੱਪੂ ਯਾਦਵ ਹੁੰਦਾ ਸੀ, ਹੋਰ ਦੱਸ ਦੇਣਾ, ਅਟਲਾਂਟਾ ਓਲੰਪਿਕ ਸੀਗੀਆਂ, ਸਾਨੂੰ ਯਾਦ ਆ।
ਜੀ।
ਤਾਂ ਉਸ ਵੇਲੇ ਪੱਪੂ ਯਾਦਵ ਬੜਾ ਤਿੜਿਆ ਪਹਿਲਵਾਨ ਸੀ ਇੰਡੀਆ ਦਾ, ਤਗੜਾ ਪਹਿਲਵਾਨ ਵੀ ਸੀਗਾ।
ਹੂੰ ਜੀ।
ਪੱਪੂ ਯਾਦਵ ਵੀ ਇਸ ਤਰ੍ਹਾਂ ਰਹਿ ਗਿਆ ਸੀ ਗੱਡੀ।
ਅੱਛਾ, ਓਵਰਵੇਟ ਕਰਕੇ।
ਹਾਂਜੀ, ਓਵਰਵੇਟ ਕਰਕੇ ਉਹ ਮਤਲਬ ਕਿ ਡਿਸਕੁਆਲੀਫਾਈ ਨਹੀਂ ਸੀ ਹੋਇਆ, ਮੇਰੇ ਖਿਆਲ ਦੇ ਨਾਲ ਉਹ ਪਾਰਟਿਸਿਪੇਟ ਹੀ ਨਹੀਂ ਸੀ ਕਰ ਸਕਿਆ ਮੁਕਾਬਲੇ ਦੇ ਵਿੱਚ, ਕੰਪੀਟੀਸ਼ਨ ਲੜ ਹੀ ਨਹੀਂ ਸੀ ਸਕਿਆ।
ਜੀ ਜੀ ਜੀ।
ਤੋ ਇਸ ਤਰ੍ਹਾਂ ਅੱਗੇ ਵੀ ਚੀਜ਼ਾਂ ਹੁੰਦੀਆਂ ਨੇ, ਐਸਾ ਨਹੀਂ ਹੈ। ਤੇ ਗੱਲ ਇਹ ਆ ਕਿ ਵਿਨੇਸ਼ ਦਾ ਜਿਹੜਾ ਇਹ ਆ ਨਾ ਮਾਮਲਾ, ਇਹ ਥੋੜਾ ਜਿਹਾ ਹੁਣ ਸਮਝ ਲਿਓ ਕੀ ਹੋਇਆ ਕਿ ਵਿਨੇਸ਼ ਨੇ ਫਿਰ 48, ਉਸ ਤੋਂ ਬਾਅਦ 50, 53, ਯਾਨੀ ਇਸ ਤਰ੍ਹਾਂ ਆਪਦਾ weight ਜਿਹੜਾ ਸੀਗਾ ਉਹ ਵਧਾ ਕੇ ਆਪਣੀ ਕੈਟਾਗਰੀ ਬਦਲਦੀ ਰਹੀ।
ਜੀ। ਜੀ।
ਕਿਉਂਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਕਿ ਕਈ ਇਸ ਤਰ੍ਹਾਂ ਦੇ ਤੁਹਾਨੂੰ ਪਹਿਲਵਾਨ ਮਿਲ ਜਾਣਗੇ, ਇਸ ਤਰ੍ਹਾਂ ਦੇ ਤੁਹਾਨੂੰ ਮਨੁੱਖ ਮਿਲ ਜਾਣਗੇ ਜਿਨ੍ਹਾਂ ਦੀਆਂ ਜਿਹੜੀਆਂ ਕਹਿ ਲਓ ਮਾਸਪੇਸ਼ੀਆਂ ਜਾਂ ਮਸਲ ਜਿਹੜੇ ਹੁੰਦੇ ਆ ਨਾ, ਉਹ ਬਹੁਤ ਜਲਦੀ ਕਹਿ ਲਓ ਕਿ ਭਾਰ ਵਧਾ ਦਿੰਦੇ।
ਹੂੰ ਜੀ।
ਜਿਵੇਂ ਮੈਂ ਕਿਹਾ ਕਿ ਕਿਸੇ ਨੇ ਰੱਜ ਕੇ ਪਾਣੀ ਵੀ ਪੀ ਲਿਆ weight ਤੋੜ ਕੇ, ਉਸ ਤੋਂ ਬਾਅਦ ਉਹਨਾਂ ਦੇ ਮਸਲ ਜਿਹੜੇ ਆ ਨਾ ਬਹੁਤ ਜਲਦੀ ਉਹ ਉਸੇ weight ਤੱਕ ਚਲੇ ਜਾਂਦੇ ਜਾਂ ਨੇੜੇ ਚਲੇ ਜਾਂਦੇ ਆ।
ਹੂੰ ਜੀ ਜੀ, ਉੱਥੇ ਦੀ ਆ ਜਾਂਦੇ। ਜੀ ਜੀ।
ਜਿਹੜੇ ਇਹਦੇ ਮਸਲ ਹੈ ਨਾ ਬਹੁਤ ਸਟਰੋਂਗ ਹੈ।
ਹੂੰ ਜੀ।
vinesh phogat ਦੀ ਬਾਡੀ ਜਿਹੜੀ ਹੈ ਨਾ, ਉਹਦੀ ਸੰਰਚਨਾ ਦੇਖੋ ਕੁਦਰਤੀ, ਉਹ ਬਹੁਤ ਤਗੜੀ ਬਾਡੀ ਹੈ ਹਜ਼ੂਰ।
ਹੂੰ ਬਿਲਕੁਲ।
ਤੁਹਾਡਾ 50 53 weight ਕਰ ਦਈਏ ਤੇ ਉਹੋ ਜਿਹੀ ਬਾਡੀ ਬਣਾ ਕੇ ਦਿਖਾ ਦਿਓ।
ਨਹੀਂ ਬਣਦੀ, ਬਿਲਕੁਲ।
50 53 ਦੇ ਵਿੱਚ ਉਹਨੇ ਜਿਹੜੀ ਉਹਦੀ ਬਾਡੀ ਦੀ ਜਿਹੜੀ ਕੁਦਰਤੀ ਇੱਕ ਤਰ੍ਹਾਂ ਨਾਲ ਕਹੋ, ਹਾਂਜੀ, ਬਹੁਤ ਤਗੜਾ ਹੈ, ਮਸਲ ਬਹੁਤ ਤਗੜੇ ਆ।
ਸਟਰਕਚਰ ਜਿਹੜਾ ਹੈ। ਹੂੰ ਜੀ ਜੀ
ਤਾਂ ਗੱਲ ਇਹ ਆ ਕਿ ਉਹਨੂੰ ਲੱਗਿਆ ਕਿ ਮੈਂ ਹੁਣ ਥੋੜਾ ਅੱਗੇ ਜਾਵਾਂ, ਨਹੀਂ ਤਾਂ ਧੱਕਾ ਹੋਏਗਾ।
ਜੀ, ਬਿਲਕੁਲ।
ਜਦੋਂ ਮਤਲਬ ਕਿ 53 ਚੋਂ ਲੜਦੀ ਸੀਗੀ, ਪਰ ਉਸ ਵੇਲੇ ਉਹਦਾ ਵਜਨ 55 ਤੋਂ 57 ਸੀ, ਮਤਲਬ ਕਿ 3 4, ਹੁਣ 57 ਤੋਂ 50 ਲਿਆਉਣਾ ਔਖਾ ਹੈ ਨਾ, 2 ਕਿਲੋ ਤੋੜਨਾ ਸੌਖਾ ਹੈ।
ਹੂੰ ਔਖਾ ਜੀ। ਹੂੰ ਹੂੰ ਜੀ ਜੀ।
ਉਹਨੇ 53 ਨੂੰ ਆਪਣਾ ਬਣਾ ਲਿਆ, ਠੀਕ ਹੈ ਜੀ, ਵੀ ਪੱਕਾ ਇਹਦੇ 'ਚ ਹੀ ਲੜਦੀ ਆ।
ਹੂੰ
ਹੁਣ ਕੁਝ ਚੀਜ਼ਾਂ ਜਿਹੜੀਆਂ ਫਿਰ ਅਗਾਂਹ ਆ ਕੇ ਬਦਲਦੀਆਂ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਓਲੰਪਿਕ ਦੇ ਵਿੱਚ ਆ ਕੇ ਕੰਮ ਕਲੋਟਾ ਹੋ ਗਿਆ, ਪਿਛਲੀ ਓਲੰਪਿਕ 'ਚ ਪੈ ਗਿਆ ਰੌਲਾ।
ਜੀ। ਹੂੰ
ਬ੍ਰਿਜ ਭੂਸ਼ਣ ਸ਼ਰਨ ਨੇ ਇਹਨੂੰ ਖੋਟਾ ਸਿੱਕਾ ਕਹਿ ਦਿੱਤਾ, ਇਹ ਬੜਾ ਰੋਈ ਕੁਰਲਾਈ।
ਜੀ। ਹੂੰ।
ਚਲੋ ਰੌਲਾ ਵੀ ਪਿਆ, ਇਹਦੀ ਬੜੀ ਆਲੋਚਨਾ ਹੋਈ vinesh phogat ਦੀ।
ਜੀ।
ਬਹੁਤੇ ਲੋਕਾਂ ਨੂੰ ਹੁਣ ਪਤਾ ਲੱਗਾ ਹੋਏਗਾ, ਅਸੀਂ ਇਹ ਰੌਲਾ ਪਿਛਲੀ ਵਾਰੀ ਵੀ ਦੇਖਿਆ ਓਲੰਪਿਕ 'ਚ।
ਹੂੰ। ਜੀ ਜੀ ਜੀ।
ਚਲੋ ਫੋਗਾਟ ਨੇ ਆਪਦੇ ਹੰਝੂ ਉਦੋਂ ਵੀ ਰੋਏ ਕਿ ਯਾਰ ਮੇਰੇ ਨਾਲ ਧੱਕਾ, ਮਤਲਬ ਕਿ ਇਹਨੂੰ ਬੈਨ ਕਰਤਾ, ਇਹਨੂੰ ਬੈਨ ਹੀ ਕਰ ਦਿੱਤਾ ਵੀ ਮਤਲਬ ਕਿ ਖਤਮ ਦੇ ਕਗਾਰ ਤੇ ਪਹੁੰਚਾਤਾ।
ਹੂੰ। ਜੀ। ਜੀ।
ਉਸ ਤੋਂ ਬਾਅਦ ਕੀ ਹੋਇਆ, ਚਲੋ ਕਹਾਣੀ ਅੱਗੇ ਤੁਰਦੀ ਆ,
ਹੂੰ।
ਬ੍ਰਿਜ ਭੂਸ਼ਣ ਸਿੰਘ ਸ਼ਰਨ ਦੇ ਨਾਲ ਮੱਥਾ ਲੱਗ ਗਿਆ ਇਹਨਾਂ ਦਾ ਡਾਇਰੈਕਟਲੀ, ਸਿੱਧਮ ਸਿੱਧਾ।
ਜੀ। ਹੂੰ।
ਚਲੋ ਉਸ ਤੋਂ ਬਾਅਦ ਉਹਦਾ ਜੋ ਹਸ਼ਰ ਹੋਇਆ ਤੁਹਾਨੂੰ ਪਤਾ ਹੀ ਆ, ਇਸ ਮਾਮਲੇ ਦਾ ਕੀ ਹਸ਼ਰ ਹੋਇਆ ਉਹ ਵੀ ਤੁਹਾਨੂੰ ਪਤਾ ਹੈ।
ਜੀ। ਉਹ ਵੀ ਪਤਾ ਜੀ।
ਵਿੱਚ ਵਿਚਾਲੇ ਇਹ ਰਹਿ ਗਿਆ ਸ਼ੋਸ਼ਣ ਵਾਲਾ ਵੀ, ਚਲੋ ਅਦਾਲਤੀ ਚਾਰਾਜੋਈਆਂ 'ਚ ਮਾਮਲਾ ਉਲਝ ਗਿਆ।
ਜੀ।
ਹੁਣ ਹੁੰਦਾ ਕੀ ਆ ਕਿ 53 'ਚ ਅਚਾਨਕ ਹਰਿਆਣੇ ਦੀ ਇੱਕ ਕੁੜੀ ਜਿਹੜੀ ਹੈ ਨਾ, ਉਹ ਐਂਟਰ ਹੁੰਦੀ ਹੈ।
ਹੂੰ। ਜੀ।
ਉਹਦਾ ਨਾਂ ਸੀਗਾ ਅੰਤਮ ਪੰਘਾਲ।
ਜੀ।
ਅੰਤਮ ਪੰਘਾਲ ਉਹ ਕੁੜੀ ਆ ਜਿਹਦੇ ਬਾਰੇ ਕੱਲ ਖਬਰ ਆਈ ਕਿ ਉਹਨੇ ਆਪਦੇ ਐਕਰੀਡੇਸ਼ਨ ਕਾਰਡ ਤੇ ਆਪਦੀ ਭੈਣ ਨੂੰ ਭੇਜ ਦਿੱਤਾ ਗੇਮਜ਼ ਵਿਲੇਜ ਦੇ ਵਿੱਚ, ਤੇ ਉਹ ਫੜੀ ਗਈ।
ਹੂੰ। ਜੀ।
ਉਹ ਸਾਰੇ ਸਟਾਫ ਨੂੰ ਉਹਨਾਂ ਨੇ ਆਖਿਆ ਕਿ ਨਿਕਲ ਜਾਓ ਇੱਥੋਂ।
ਹੂੰ।
ਉਹ 20 ਕੁ ਸਾਲਾਂ ਦੀ ਆ, ਯਾਨੀ ਵਿਨੇਸ਼ ਤੋਂ ਲਾ ਲਓ ਕਿ 9-10 ਸਾਲ ਛੋਟੀ।
ਜੀ। ਹੂੰ।
ਉਹ ਆਈ ਤੇ ਉਹ ਨੇਰੀ ਬਣ ਕੇ ਆਈ। ਉਹਨੇ ਕੀ ਕੀਤਾ ਕਿ ਜਿਹੜਾ ਜੂਨੀਅਰ ਵਰਲਡ ਚੈਂਪੀਅਨਸ਼ਿਪ ਦਾ ਬ੍ਰੌਂਜ਼ ਜਿੱਤ ਲਿਆ, ਉਹਦੇ 'ਚ ਉਹਨੂੰ ਮਿਲ ਗਿਆ ਕੋਟਾ, 53 'ਚ ਉਹਨੂੰ ਕੋਟਾ ਮਿਲ ਗਿਆ।
ਜੀ। ਕੋਟਾ ਮਿਲ ਗਿਆ ਜੀ। ਹੂੰ।
ਠੀਕ ਹੈ। ਇਨ ਬਿਟਵੀਨ ਕੀ ਹੋਇਆ, ਮੀਨਵਾਈਲ ਜੇ ਦੇਖੀਏ ਤਾਂ ਏਸ਼ੀਅਨ ਗੇਮਸ ਦੇ ਵਿੱਚ ਜਾਣਾ ਜਿਹੜਾ ਸੀਗਾ ਨਾ, ਉਹਦਾ ਰੌਲਾ ਸ਼ੁਰੂ ਹੋ ਗਿਆ।
ਜੀ। ਜੀ।
ਹੁਣ ਹੋਇਆ ਕੀ ਕਿ ਜਿਹੜੀ ਇਹ ਪੰਘਾਲ ਸੀ ਕੁੜੀ, ਇਹ ਟ੍ਰਾਇਲ ਵੀ ਜਿੱਤ ਗਈ।
ਹੂੰ। ਜੀ। ਹੂੰ।
ਜਦ ਟ੍ਰਾਇਲ ਜਿੱਤ ਗਈ ਤਾਂ vinesh phogat ਨੂੰ ਏਸ਼ੀਅਨ ਦੇ ਵਿੱਚ ਐਂਟਰੀ ਦੇ ਦਿੱਤੀ ਤੇ ਇਹਨੂੰ ਸਟੈਂਡ ਬਾਈ ਰੱਖ ਦਿੱਤਾ।
ਹੂੰ।
ਇਹਨਾਂ ਦਾ ਪੈ ਗਿਆ ਰੌਲਾ।
ਜੀ।
ਜਦ ਰੌਲਾ ਪੈ ਗਿਆ, ਇਹਨੇ ਆਖਿਆ ਕਿ ਹਾਂ ਹਾਂ, ਮੈਂ ਕੋਟਾ ਵੀ ਲਿਆ ਓਲੰਪਿਕ ਵਾਸਤੇ, ਮੈਂ ਏਸ਼ੀਅਨ ਵਾਸਤੇ ਟ੍ਰਾਇਲ ਵੀ ਕੱਢ ਦਿੱਤਾ।
ਹੂੰ। ਜੀ।
ਹੁਣ ਟ੍ਰਾਇਲ ਵੀ ਸੁਣ ਲਓ, ਲੰਮਾ ਚਲੇ ਜਾਣਾ ਥੋੜਾ ਪ੍ਰੋਗਰਾਮ, ਜਾਣ ਦਿਓ ਅੱਜ, ਕੋਈ ਗੱਲ ਨਹੀਂ।
ਜੀ। ਜੀ, ਜਾਣ ਦਿਓ, ਕੋਈ ਗੱਲ ਨਹੀਂ।
ਇਹ ਟ੍ਰਾਇਲ ਦਾ ਕੀ ਸਿਸਟਮ ਆ?
ਜੀ।
ਫਰਜ਼ ਕਰੋ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚੋਂ 53 ਕਿਲੋ ਚ 10 ਪਹਿਲਵਾਨ ਆ।
ਜੀ।
ਟ੍ਰਾਇਲ ਦਾ ਮਤਲਬ ਹੈ ਕਿ 10 ਵੱਖ-ਵੱਖ ਤਹਿਸੀਲਾਂ ਜਾਂ ਸਬ ਤਹਿਸੀਲਾਂ ਚੋਂ ਚਲੇ ਗਏ।
ਹੂੰ ਹੂੰ ਹੂੰ।
ਉਹਨਾਂ ਚੋਂ ਟ੍ਰਾਇਲ ਦਾ ਮਤਲਬ ਇਹ ਆ ਕਿ ਘੁਲ ਕੇ ਜਿਹਨੇ ਨੌਆਂ ਨੂੰ ਢਾਹ ਲਿਆ, ਟ੍ਰਾਇਲ ਦਾ ਜੇਤੂ ਉਹ।
ਜੀ।
ਤੇ ਇਹੀ ਸਟੇਟ ਤੇ ਲਾਗੂ ਹੋ ਗਿਆ, ਇਹੀ ਨੈਸ਼ਨਲ ਤੇ ਲੱਗ ਗਿਆ।
ਜੇਤੂ।
ਫਾਰਮੂਲਾ ਸਮਝ ਲਓ, ਕਿਉਂਕਿ ਮੈਂ ਚਾਹੁੰਦਾ ਕਿ ਇਸ ਸਾਰੇ ਪ੍ਰਕਰਨ ਨੂੰ ਤੁਸੀਂ ਬਰੀਕੀ ਨਾਲ ਸਮਝੋ।
ਠੀਕ ਹੈ, ਠੀਕ ਹੈ। ਹਾਂ, ਸਮਝ ਆਵੇ। ਜੀ।
ਠੀਕ ਹੈ ਜੀ, ਇਹ ਹੁੰਦਾ ਟ੍ਰਾਇਲ ਮਾਮਲਾ।
ਜੀ।
ਅੱਛਾ, ਉਹ ਕਹਿੰਦੀ ਵੀ ਮੈਂ ਟ੍ਰਾਇਲ ਵੀ ਜਿੱਤਿਆ, ਮੈਨੂੰ ਕੋਟਾ ਵੀ ਅਲਾਟ ਹੋਇਆ, ਸਟੈਂਡ ਬਾਈ ਮੈਂ ਕਿਉਂ ਰਵਾਂ?
ਜੀ। ਹੂੰ।
ਉਹ ਹਾਈ ਕੋਰਟ ਚਲ ਗਈ।
ਹੂੰ।
ਫਿਰ ਉਹਨੇ ਆਖਿਆ ਮੈਂ ਤਾਂ ਸੁਪਰੀਮ ਕੋਰਟ ਤੱਕ ਵੀ ਜਾਊਂਗੀ, ਮੈਂ ਇਹ ਧੱਕਾ ਬਰਦਾਸ਼ਤ ਨਹੀਂ ਹੈਗੀ ਸੀ ਹਰਿਆਣੇ ਦੀ।
ਜੀ।
ਅੱਛਾ, ਵਿਨੇਸ਼ ਦੇ ਉਲਟ ਧਰਨੇ ਲੱਗਣੇ ਸਟਾਰਟ ਹੋ ਗਏ, ਉੱਥੇ ਰੌਲਾ ਪੈ ਗਿਆ।
ਹੂੰ।
ਫਿਰ ਵਿਨੇਸ਼ ਨੇ ਇੱਕ ਸ਼ਾਇਦ ਆਪਰੇਸ਼ਨ ਕਰਾਇਆ, ਉਹ ਇੱਕ ਸੱਟ ਵੀ ਲੱਗੀ ਸੀਗੀ ਨਾ, ਵਾਪਸੀ ਬੜੀ ਔਖੀ ਸੀਗੀ ਇਹਦੀ, ਤਾਂ ਬਹੁਤ ਤਕਲੀਫਾਂ ਝੱਲੀਆਂ ਨੇ ਇਹਦੀਆਂ ਸੱਟ ਦੀਆਂ।
ਜੀ। ਹੂੰ ਹੂੰ ਵਿਨੇਸ਼ ਦੀਆਂ ਜੀ।
ਹਾਂਜੀ, ਬਹੁਤ ਤਕਲੀਫਾਂ ਸੀਗੀਆਂ। ਤਾਂ ਵਿਨੇਸ਼ ਨੇ ਕੀ ਕੀਤਾ ਕਿ ਉਸ ਤੋਂ ਬਾਅਦ ਆਪਣਾ ਨਾਮ ਵਾਪਸ ਲੈ ਲਿਆ ਏਸ਼ੀਅਨ ਗੇਮਸ ਜਦੋਂ ਰੌਲਾ ਪਿਆ, ਤੇ ਜਿਹੜੀ ਪੰਘਾਲ ਸੀਗੀ ਉਹ ਚਲੇ ਗਈ।
ਜੀ। ਹੂੰ ਹੂੰ
ਉਸ ਤੋਂ ਬਾਅਦ ਹੁਣ ਜਾਣਾ ਸੀਗਾ, ਜਿਹੜਾ ਕੋਟਾ ਹੁੰਦਾ, ਕੋਟਾ ਦੇਸ਼ ਨੂੰ ਮਿਲਦਾ, ਚਲੋ ਕੋਟਾ ਮਿਲਿਆ।
ਜੀ।
ਇਹਨਾਂ ਨੇ ਕੀ ਕੀਤਾ ਸੀਗਾ ਕਿ ਜਿਹੜਾ ਐਡਾਕ ਕਮੇਟੀ ਦਾ ਵਾਅਦਾ ਸੀ, ਇਹ ਸੀ ਕਿ ਵਿਨੇਸ਼ ਤੈਨੂੰ ਅਸੀਂ ਅਗਾਂਹ ਭੇਜ ਦਿਆਂਗੇ ਓਲੰਪਿਕ 'ਚ, ਟਰਾਇਲ ਨਹੀਂ ਹੁੰਦੇ, 53 'ਚ ਤੈਨੂੰ ਭੇਜ ਦਿਆਂਗੇ।
ਜੀ। ਹੂੰ ਜੀ।
ਪਰ ਜਦੋਂ ਸੰਜੇ ਸਿੰਘ ਚੁਣ ਕੇ ਆ ਗਿਆ, ਸੰਜੇ ਸਿੰਘ ਬ੍ਰਿਜ ਭੂਸ਼ਣ ਸ਼ਰਨ ਦਾ ਕਰੀਬੀ ਹੈਗਾ ਸੀਗਾ, ਠੀਕ ਹੈ ਜੀ।
ਹੂੰ ਹੂੰ ਜੀ। ਜੀ।
ਉਹਨਾਂ ਨੇ ਹੁਣ ਦੇਖੋ ਨਿਯਮ ਸਪਸ਼ਟ ਨਹੀਂ ਸੀ, ਉਹਨਾਂ ਨੇ ਪਹਿਲੇ ਨਿਯਮ ਦੇ ਆਧਾਰ ਤੇ ਕਿਹਾ ਕਿ ਜਿਹੜਾ ਜਿੱਤ ਕੇ ਆਇਆ ਕੋਟਾ ਉਹੀ ਜਾਊਗਾ।
ਹੂੰ ਜੀ।
ਇੱਥੇ ਆ ਕੇ ਰੌਲਾ ਪੈ ਗਿਆ। ਫਿਰ ਹੁਣ ਕੋਟਾ ਕਿਹਨੇ ਜਿੱਤਿਆ ਸੀ? ਪੰਘਾਲ ਨੇ।
ਪੰਘਾਲ ਨੇ।
ਇਹਨਾਂ ਨੇ ਕਿਹਾ ਕਿ ਜਿਹੜਾ ਕੋਟਾ ਜਿੱਤ ਕੇ ਆਇਆ ਅਸੀਂ ਉਹਨੂੰ ਹੀ ਭੇਜਾਂਗੇ, ਸਾਰਿਆਂ ਨੂੰ ਲਈ ਇਹ ਅਪਲਾਈ ਹੋਏਗਾ ਰੂਲ।
ਉਹੀ ਜਾਏਗਾ। ਜੀ। ਹੂੰ
ਹੁਣ ਪੈ ਗਿਆ ਪੰਗਾ। ਫਿਰ vinesh phogat ਨੇ, ਤੁਹਾਨੂੰ ਇੱਕ ਹੋਰ ਦੱਸ ਦੇਣਾ, ਪਟਿਆਲੇ ਦੇ ਵਿੱਚ ਹੀ ਜਿਹੜਾ ਹੈਗਾ ਨਾ NIS ਕੇ ਕੀ ਕਹਿੰਦੇ ਉਹਨੂੰ, ਉਹ ਜਿਹੜਾ ਸੈਂਟਰ ਆ ਸਾਈ ਦਾ, ਖੇਡ ਅਥਾਰਟੀ ਦਾ ਜਿਹੜਾ ਸੈਂਟਰ ਆ, ਇੱਥੇ ਆ ਕੇ ਰੌਲਾ ਪਾ ਲਿਆ, ਕਿਉਂਕਿ ਵਿਨੇਸ਼ ਨੂੰ ਪਤਾ ਲੱਗਿਆ ਕਿ 53 ਚ ਮੈਂ ਨਹੀਂ ਜਾ ਸਕਦੀ ਹੁਣ।
ਜੀ। ਜੀ। ਹੂੰ ਜੀ।
ਉਹਨਾਂ ਨੇ ਸਿੱਧਾ ਹੀ ਕਹਿਤਾ ਕਿ ਜਿਹੜਾ ਜਿਹੜਾ ਕੋਟਾ ਜਿੱਤਿਆ ਅਸੀਂ ਉਹਨੂੰ ਹੀ ਭੇਜਾਂਗੇ, ਅਸੀਂ ਦੂਜੇ ਨੂੰ ਨਹੀਂ ਭੇਜਣਾ, ਨਾ ਟਰਾਇਲ ਕਰਾਉਣਾ, ਨਾ ਲੈਣਾ ਨਾ ਦੇਣਾ।
ਹੂੰ ਹੂੰ ਜੀ।
ਇਹਨੂੰ ਲੱਗਿਆ ਕਿ ਹਾਂ ਬਈ ਹੁਣ ਤਾਂ ਕੰਮ ਖਰਾਬ ਹੈ।
ਆਪਸ਼ਨ ਖਤਮ ਹੋ ਰਿਹਾ ਜੀ।
ਫਿਰ ਇਹਨੇ ਕਿਹਾ ਕਿ ਮੈਂ 50 ਚ ਜਾਊਂਗੀ, 50 ਚ ਟਰਾਇਲ ਕਰੂੰਗੀ, ਟਰਾਇਲ ਲੜੂੰਗੀ।
ਹੂੰ ਜੀ।
ਫਿਰ ਹੋਇਆ ਕਿ ਇੱਥੇ ਜਦੋਂ ਆਈ ਪਟਿਆਲੇ ਤਾਂ ਇਸਨੇ ਕਿਹਾ ਕਿ ਮੈਂ 53 ਵਾਲਾ ਵੀ ਲੜਨਾ ਨਾਲ, ਠੀਕ ਹੈ ਨਾ ਜੀ, 53 ਵਾਲਾ ਵੀ ਲੜੂੰਗੀ, ਟਰਾਇਲ ਵੀ ਲੜਨਾ ਮੈਂ 53 ਵਾਲਾ ਵੀ।
ਹੂੰ ਜੀ।
ਤਾਂ ਉਹ ਕੋਟਾ ਤਾਂ ਡਾਇਰੈਕਟਲੀ ਨਾ ਦਿੱਤਾ ਇਹਨੂੰ vinesh phogat ਨੂੰ, ਕਿਉਂਕਿ ਜਿਹੜੀ ਪੰਘਾਲ ਸੀ ਉਹ ਲਗਾਤਾਰ ਰੌਲਾ ਪਾ ਰਹੀ ਸੀਗੀ ਕੁੜੀ ਕਿ ਇਹਦੀ ਕੋਈ ਪ੍ਰਾਪਤੀ ਵੀ ਨਹੀਂ ਪਿਛਲੇ 1 ਸਾਲ ਦੀ, ਠੀਕ ਹੈ ਜੀ, ਇਹ ਇੰਜਰੀ ਤੋਂ ਉੱਭਰ ਰਹੀ ਆ, ਮੇਰਾ ਦਾਅਵਾ ਬਣਦਾ।
ਹੂੰ ਜੀ। ਹੂੰ ਜੀ।
ਮਤਲਬ ਕਿ ਰੌਲਾ ਜਦੋਂ ਜ਼ਿਆਦਾ ਪੈ ਗਿਆ, ਹੋ ਸਕਦਾ ਰੌਲਾ ਪਵਾਇਆ ਵੀ ਜਾ ਰਿਹਾ ਹੋਵੇ, ਕਿਉਂਕਿ ਉਹ ਜੂਨੀਅਰ ਤੋਂ ਇੰਟਰਨੈਸ਼ਨਲ ਬਣਨ ਜਾ ਰਹੀ ਸੀ ਕੁੜੀ, ਹੋ ਸਕਦਾ ਕਿਸੇ ਨੇ ਕਿਹਾ ਵੀ ਹੋਵੇ।
ਜੀ ਜੀ ਬਿਲਕੁਲ।
ਮੈਨੂੰ ਉਹਦੇ ਵਿੱਚ ਕੋਈ ਵੀ ਕਹਿ ਲਓ ਕਿ ਗੁਰੇਜ਼ ਨਹੀਂ ਹੈ ਕਹਿਣ ਤੋਂ, ਰਾਜਨੀਤੀ ਹੋ ਵੀ ਸਕਦੀ।
ਜੀ। ਜੀ, ਹੋ ਸਕਦੀ ਬਿਲਕੁਲ।
ਅੱਛਾ, ਇਹਦੇ ਜਦੋਂ ਇੱਥੇ ਆ ਕੇ ਦੋਨੇ ਟਰਾਇਲ ਦੇ ਮਾਮਲੇ ਖੁੱਲੇ ਕਿ ਦੋਨਾਂ 'ਚ ਹੀ ਜਾਣਾ ਵਿਨੇਸ਼ ਨੇ, ਦੂਜੇ ਪਹਿਲਵਾਨਾਂ ਨੇ ਫੇਰ ਰੌਲਾ ਪਾ ਲਿਆ, ਇੱਥੇ ਫੇਰ ਰੌਲਾ ਪੈ ਗਿਆ।
ਜੀ। ਹੂੰ ਅੱਛਾ।
ਪਟਿਆਲੇ ਵਾਲਾ ਜਿਹੜਾ ਖੇਡ ਸੈਂਟਰ ਆ, ਮੈਨੂੰ ਨਾਂ ਨਹੀਂ ਪਤਾ, ਕਾਫੀ ਫੇਮਸ ਆ ਉਹ, ਜਿਹੜਾ ਆਪਣੇ ਨੈਸ਼ਨਲ ਲੈਵਲ ਦਾ, ਇੱਥੇ ਆ ਕੇ ਫੇਰ ਰੌਲਾ ਪੈ ਗਿਆ।
ਜੀ। ਜੀ। ਹੂੰ
ਉਹ ਦੂਜੇ ਪਹਿਲਵਾਨ ਫੇਰ ਗਏ, ਕਹਿੰਦੇ ਕਿ ਇੱਕ ਪਹਿਲਵਾਨ ਇੱਕ ਟਰਾਇਲ 'ਚ ਜਾ ਸਕਦਾ। ਫਿਰ ਉਸ ਤੋਂ ਬਾਅਦ ਕਹਿ ਲਓ ਕਿ ਇਹ ਟਰਾਇਲ ਜਿਹੜਾ 50 ਵਾਲਾ ਜਿੱਤਿਆ ਨੇ, ਜਿਹੜਾ 50 ਵਾਲਾ ਕੋਟਾ ਸੀ।
ਜੀ। ਹੂੰ
ਯਾਨੀ ਇਹ ਕਹਾਣੀ ਆ, ਇਹਦੇ ਵਿੱਚ ਹੁਣ ਤੁਸੀਂ ਰਾਜਨੀਤੀ ਕਿੱਥੇ ਲੱਭ ਸਕਦੇ ਹੋ? ਉਹ ਹੈ ਕਿ ਜਿਹੜਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨਿਯਮ ਪਹਿਲਾਂ ਸੀ ਜਾਂ ਬਾਅਦ ਦੇ ਵਿੱਚ, ਕਿ ਇਹਨਾਂ ਨੇ ਖੜੇ ਪੈਰ ਪਹਿਲਾਂ ਐਡਹਾਕ ਕਮੇਟੀ ਨੇ ਕਿਹਾ ਵਿਨੇਸ਼ ਨੂੰ ਕਿ ਬਈ ਅਸੀਂ ਤੈਨੂੰ ਭੇਜਾਂਗੇ 53 ਚ, ਠੀਕ ਹੈ ਨਾ।
ਜੀ। ਹੂੰ ਹੂੰ
ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਕੋਟਾ ਜਿੱਤ ਕੇ ਆਇਆ ਅਸੀਂ ਉਹਨੂੰ ਭੇਜਾਂਗੇ। ਇੱਥੇ ਆ ਕੇ ਫਿਰ ਇਹਨੂੰ ਆਪਣਾ weight ਜਿਹੜਾ ਹੈ ਉਹ ਐਕਸਟਰਾ 3 ਕਿਲੋ ਤੋੜਨਾ ਪਿਆ।
ਜੀ।
ਤਾਂ ਹੀ ਉਹ ਦੱਸਦੇ ਆ ਨਾ ਕਿ ਜਿਸ ਦਿਨ ਪਹਿਲਾ ਬਾਊਟ ਸੀਗਾ, ਪਹਿਲੇ ਦਿਨ ਖੇਡਣਾ ਸੀਗਾ, ਘੁਲਣਾ ਸੀਗਾ, ਤਾਂ ਉਸ ਦਿਨ 49 ਪੁਆਇੰਟ ਸ਼ਾਇਦ 400 ਗ੍ਰਾਮ ਇਹਦਾ weight ਸੀਗਾ, ਯਾਨੀ ਇੰਨਾ ਤੋੜਿਆ ਹੋਇਆ ਸੀਗਾ ਜੀ।
ਜੀ। ਤੋੜਿਆ ਵੀ ਬਹੁਤ।
ਮੈਨੂੰ ਲੱਗਦਾ ਕਿ ਤੁਹਾਨੂੰ ਸਪਸ਼ਟ ਹੋ ਗਿਆ ਹੋਵੇਗਾ ਹੁਣ ਸਾਰਾ ਪ੍ਰਕਰਨ।
ਜੀ ਜੀ, ਮੈਂ ਕੁਝ ਕਮੈਂਟ ਪੜ੍ਹ ਲਾਂ, ਮੇਰੇ ਕਾਫੀ ਕਮੈਂਟ ਨੇ।
ਜੀ ਜੀ
ਅਮਰਿਤਪਾਲ ਜੀ ਕਹਿ ਰਹੇ ਨੇ ਭਾਰਤੀ ਕੁਸ਼ਤੀ ਸੰਘ ਨੇ ਵਿਨੇਸ਼ ਨੂੰ ਟੌਰਚਰ ਵੀ ਬਹੁਤ ਕੀਤਾ, ਕਹਿੰਦੇ ਇੱਕ ਲੜਕੀ ਹੋਣ ਦੇ ਨਾਤੇ ਪੂਰੇ ਓਲੰਪਿਕ ਦੇ ਵਿੱਚ ਪੂਰੇ ਸਿਸਟਮ ਦੇ ਨਾਲ ਲੜ ਕੇ ਓਲੰਪਿਕ ਦੇ ਵਿੱਚ ਪਹੁੰਚੀ ਉਹ। ਸੰਜੇ ਜੀ ਕਹਿ ਰਹੇ ਨੇ ਕਿ
ਹਾਂਜੀ, NIS ਉਹੀ ਮੈਂ ਉਹ ਦੱਸ ਰਿਹਾ ਸੀਗਾ, ਮੈਨੂੰ ਉਹ ਨਾ ਸਾਈ NIS ਇਹ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਦੇ ਛੋਟੇ ਨਾਮ ਨੇ, ਤਾਂ NIS centre ਦੇ ਵਿੱਚ ਬਹੁਤ ਰੌਲਾ ਪਿਆ ਸੀਗਾ।
ਜੀ ਜੀ ਜੀ।
ਜੀ ਜੀ।
ਜੀਤਾ ਜੀ ਕਹਿ ਰਹੇ ਨੇ ਕਿ ਅੱਜ ਵੀ ਇੱਕ ਭਾਰਤੀ ਖਿਡਾਰੀ ਓਲੰਪਿਕ ਦੇ ਵਿੱਚੋਂ ਬਾਹਰ ਹੋਇਆ, ਉਹ ਵੀ ਆਪਦੀ ਥਾਂ ਤੇ ਕਹਿੰਦੇ ਭੈਣ ਨੂੰ ਖਿਡਾ ਰਿਹਾ ਸੀ, ਸ਼ਾਇਦ ਉਹ ਬੈਨ ਹੋ ਗਿਆ।
ਨਹੀਂ, ਭੈਣ ਨੂੰ ਉਹੀ ਉਹਨੇ ਭੇਜਿਆ ਬੰਗਾਲ ਨੇ, ਉਹਨੂੰ ਕੱਢਤਾ ਉਹਨਾਂ ਨੇ ਸਮੇਤ ਸਟਾਫ।
ਜੀ। ਓਕੇ, ਉਹਨਾਂ ਦੀ ਹੀ ਗੱਲ ਕਰ ਰਹੇ ਹੋਣੇ।
ਉਹਨਾਂ ਨੇ ਆਖਿਆ ਕਿ ਦੇਸ਼ ਛੱਡ ਜਾ, ਫਰਾਂਸ ਛੱਡ ਜਾ।
ਜੀ।
ਤਾਂ ਜਾਂ ਨਹੀਂ, ਉਹ ਕੁੜੀ ਨੇ ਵੀ ਬੇਵਕੂਫੀ ਕੀਤੀ, ਉਹਨੇ ਬੇਇੱਜ਼ਤੀ ਕਰਾ ਲਈ। ਪਹਿਲਾਂ ਤਾਂ 0-10 ਤੇ ਹਾਰ ਗਈ, 53 ਵਾਲਾ ਜਿਹਨੂੰ ਕੋਟਾ ਮਿਲਿਆ ਵਿਨੇਸ਼ ਦੀ ਥਾਂ ਤੇ, 0-10 ਤੇ ਹਾਰ ਗਈ।
ਹੂੰ। ਜੀ ਜੀ। ਹੂੰ।
ਤਾਂ ਉਹ ਤਕਨੀਕੀ ਤੌਰ ਤੇ ਹੁੰਦਾ ਕਿ ਜਦੋਂ ਤੁਹਾਡੇ 0 ਹੋਣ ਤੇ ਅਗਲੇ ਭਲਵਾਨ ਦੇ 10 ਨੰਬਰ ਹੋ ਗਏ, ਕੁਸ਼ਤੀ ਉੱਥੇ ਛੁਡਾ ਦਿੱਤੀ ਜਾਂਦੀ ਹੈ, ਚਾਹੇ ਮਿੰਟ ਭਾਵੇਂ 5 ਬਾਕੀ ਹੈ, 4 ਬਾਕੀ ਹੈ।
ਜੀ। ਹੂੰ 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 ਬਿਲਕੁਲ।
ਸੋ ਇੰਨੀ ਬਦਨਾਮੀ ਵੀ ਖੱਟ ਲਈ ਆ ਉਸ ਕੁੜੀ ਨੇ। ਹਾਲਾਂਕਿ ਮੈਂ ਇਹ ਨਹੀਂ ਚਾਹਾਂਗਾ ਕਿ ਕੋਈ ਉਹਨੂੰ ਟਰੋਲ ਕਰਨ ਲੱਗ ਪਵੇ, ਉਹਦੀ ਆਪਣੀ ਇੱਕ ਪ੍ਰਾਪਤੀ ਹੈ।
ਜੀ।
ਉਹਨੇ ਏਸ਼ੀਆ ਦੇ ਵਿੱਚੋਂ ਵੀ ਲੈ ਆਂਦਾ ਨਾ, ਮੈਡਲ ਲੈ ਆਂਦਾ ਮੁੜ ਕੇ, ਏਸ਼ੀਅਨ ਗੇਮਸ ਦੇ ਵਿੱਚ ਉਹ ਗਈ।
ਬਿਲਕੁਲ ਬਿਲਕੁਲ। ਜੀ।
ਵਿਨੇਸ਼ ਹਟਣ ਤੋਂ ਬਾਅਦ 53 ਚ ਉਹਨੇ ਫਿਰ ਉੱਥੇ ਏਸ਼ੀਅਨ ਗੇਮਸ ਚੋਂ ਵੀ ਮੈਡਲ ਜਿੱਤ ਲਿਆ ਸੀ। ਉਹ ਵੀ ਭਲਵਾਨ ਬਹੁਤ ਸੰਭਾਵਨਾਵਾਂ ਭਰਪੂਰ ਆ।
ਹੂੰ। ਜੀ, ਕਿਤੇ ਨਾ ਕਿਤੇ ਹੋਰ ਗਲਤੀਆਂ ਕਰ ਲਈਆਂ ਉਹਨੇ, ਉਹਦੀ ਸੰਭਾਵਨਾਵਾਂ ਜ਼ਰੂਰ ਨੇ।
ਜੀ ਜੀ,
ਨਵਦੀਪ ਜੀ ਕਹਿ ਰਹੇ ਨੇ ਕਿ ਇੱਕ ਵਾਰੀ ਗੁਰਚਰਨ ਸਿੰਘ ਬਾਕਸਰ ਵੀ ਇਸੇ ਸਿਸਟਮ ਤੋਂ ਨਾਰਾਜ਼ ਹੋ ਕੇ ਕਹਿੰਦੇ ਵਿਦੇਸ਼ ਚਲਾ ਗਿਆ ਸੀ ਤੇ ਮੁੜ ਕੇ ਉੱਥੇ ਹੀ ਸੈੱਟ ਹੋ ਗਿਆ USA ਦੇ ਵਿੱਚ ਹੀ।
ਇਹ ਚੀਜ਼ਾਂ ਹੈਗੀਆਂ ਨੇ। ਮੈਂ ਇਹਦੇ ਤੋਂ ਦੇਖੋ, ਜਿਹੜੀ ਚੀਜ਼ ਹੈਗੀ ਆ ਉਹਦੇ ਤੋਂ ਕਿਵੇਂ ਆਪਾਂ ਮੁਨਕਰ ਹੋ ਸਕਦੇ ਹਾਂ।
ਜੀ। ਹੂੰ।
ਭਾਰਤੀ ਖੇਡਾਂ 'ਚ ਰਾਜਨੀਤੀ ਹੈਗੀ ਆ ਤੇ ਰਾਜਨੀਤੀ ਹੋਣੀ ਨਹੀਂ ਚਾਹੀਦੀ, ਮੇਰਾ ਇਹ ਮੰਨਣਾ ਹੈ, ਪਰਸਨਲੀ ਮੈਂ ਬਲੀਵ ਕਰਦਾ।
ਜੀ ਜੀ ਜੀ।
ਪਰ ਗੱਲ ਇਹ ਹੈ ਕਿ ਇਹ ਰਾਜਨੀਤੀ ਇੱਥੋਂ ਤੱਕ ਤਾਂ ਸੀਗੀ, ਪਰ ਜੇ ਹੁਣ ਤੁਸੀਂ ਆਖੋ ਕਿ ਇਹ ਰਾਜਨੀਤੀ ਉੱਥੇ ਵੀ ਗਈ ਹੈ, ਨਹੀਂ, ਐਸਾ ਲੱਗਦਾ ਨਹੀਂ ਹੈ ਕਿ ਉੱਥੇ ਵੀ ਐਸਾ ਹੋ ਗਿਆ ਜੀ, ਐਸਾ ਹੋ ਗਿਆ, RSS ਨੇ ਕਰਵਾਤਾ, ਕਈ ਤੇ ਮੋਦੀ ਨੂੰ ਗਾਲਾਂ ਕੱਢੀ ਜਾਂਦੇ।
ਹੂੰ ਹੂੰ।
ਵੀ ਗੱਲ ਇਹ ਹੈ ਕਿ ਹੁਣ ਚਲੋ ਰਾਜਨੀਤੀ ਆਪਣੀ ਥਾਂ ਤੇ ਹੈਗੀ ਆ ਜਿੱਥੇ ਹੈਗੀ ਆ, ਪਰ ਉੱਥੇ ਆ ਮਾਮਲਾ ਬਣਿਆ ਸਾਰਾ ਮਾਜ਼ਰਾ ਜਿਹੜਾ ਆਪਾਂ ਤਕਨੀਕੀ ਤੌਰ ਤੇ ਦੇਖੀਏ।
ਜੀ। ਬਿਲਕੁਲ ਬਿਲਕੁਲ। ਸੰਜੇ ਜੀ ਕਹਿ ਰਹੇ ਨੇ ਕੁਸ਼ਤੀ ਸੰਘ ਮਤਲਬ ਬ੍ਰਿਜ ਭੂਸ਼ਣ ਅਤੇ ਪਾਰਟੀ ਤੋਂ ਹਾਰ ਗਈ ਉਹ। ਤੇ ਮਲੂਕ ਜੀ ਕਹਿ ਰਹੇ ਨੇ ਦੰਗਲ ਫਿਲਮ ਦੇ ਵਿੱਚ ਅਮੀਰ ਖਾਨ ਨੇ 15 ਕਿਲੋ ਵਜ਼ਨ ਵਧਾਇਆ, ਫਿਰ ਉਸਨੇ ਘਟਾਇਆ ਵੀ। ਉਹ ਤਾਂ ਭਾਜੀ ਫਿਲਮਾਂ ਨੇ, ਉਹਨਾਂ ਕੋਲੇ ਟਾਈਮ ਵੀ ਹੁੰਦਾ ਕਰਨ ਵਾਸਤੇ, ਇੱਥੇ ਤਾਂ ਗਿਣਤੀ ਮਿੰਤੀ ਦਾ ਟਾਈਮ ਹੁੰਦਾ ਜੀ।
ਉਹਨਾਂ ਦੇ ਕੋਲ ਵੀ ਬਹੁਤ ਵੱਡੀ ਟੀਮ ਹੁੰਦੀ ਹੈ। ਮੈਂ ਇਹਨਾਂ ਨੂੰ ਦੱਸ ਦੇਵਾਂ, ਜਿਹੜੇ ਐਕਟਰ ਨੇ ਉਹਨਾਂ ਦੇ ਵੀ ਡਾਈਟੀਸ਼ੀਅਨ, ਜਿਮ ਟ੍ਰੇਨਰ ਤੇ ਇਸ ਤਰ੍ਹਾਂ ਬਹੁਤ ਵੱਡਾ ਉਹਨਾਂ ਦਾ ਵੀ ਸਟਾਫ ਹੁੰਦਾ, ਬਹੁਤ ਮਿਹਨਤ ਕਰਦੇ, ਐਵੇਂ ਨਹੀਂ weight ਘਟਦੇ।
ਜੀ।
ਕਿ ਤੁਹਾਡਾ ਕੀ ਖਿਆਲ ਹੈ ਕਿ ਆਮਿਰ ਖਾਨ ਨੇ ਵੀ weight ਹੈ ਜਿਹੜਾ ਐਵੇਂ ਬਿਨਾਂ ਗੱਲ ਤੋਂ ਹੀ ਘਟਾ ਲਿਆ ਹੋਊਗਾ?
ਬਿਲਕੁਲ ਬਿਲਕੁਲ।
ਮਿਹਨਤ ਲੱਗਦੀ ਹੈ ਜ਼ਰੂਰ, ਮਿਹਨਤ ਨਾਲ ਤੁਹਾਡਾ ਵੀ weight ਘਟ ਜਾਏਗਾ, ਹਰੇਕ ਦਾ ਘਟ ਸਕਦਾ।
ਜੀ ਜੀ ਜੀ।
ਦਰਸ਼ਕਾਂ ਨੂੰ ਬੇਨਤੀ ਹੈ ਤੁਸੀਂ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਆਪਾਂ ਅਗਲੀਆਂ ਖਬਰਾਂ ਵੀ ਨਾਲ ਨਾਲ ਕਰਦੇ ਹਾਂ। ਮਿੰਟੂ ਜੀ ਇਹ ਜੀ
ਅੱਜ ਦੇਖੋ, ਹਾਕੀ ਨੂੰ ਭੁੱਲ ਹੀ ਗਏ ਸਾਰੇ, ਤੁਸੀਂ ਵੀ ਭੁੱਲ ਗਏ ਨਾ।
ਜੀ।
ਅਸੀਂ ਆਹੀ ਤੇ ਸਾਡੇ 'ਚ ਰੋਗ ਆ ਨਾ, ਆਹੀ ਸਾਡੇ 'ਚ ਰੋਗ ਆ ਕਿ ਜਿੱਥੋਂ ਮੈਡਲ ਆਉਣਾ, ਮੈਂ ਤੁਹਾਨੂੰ ਸ਼ਰਤੀਆ ਕਹਿੰਦਾ ਮੈਡਲ ਆ ਰਿਹਾ।
ਹੂੰ ਹੂੰ
ਮੇਰਾ ਮੰਨਣਾ, ਮੈਂ ਮਤਲਬ ਕਿ ਦਿਲ ਤੋਂ ਮੰਨਦਾ, ਤੇ ਜਿਹੜੀ ਗੱਲ ਮੇਰੇ ਦਿਲੋਂ ਨਿਕਲੇ ਨਾ 99% ਸਹੀ ਹੁੰਦੀ ਹੈ ਕਿ ਮੈਡਲ ਆ ਰਿਹਾ, ਹਾਕੀ 'ਚ ਮੈਡਲ ਆ ਰਿਹਾ।
ਜੀ, ਹੂੰ ਜੀ, ਹੂੰ
ਸਪੇਨ ਨਾਲ ਮੈਚ ਹੈ 5:30 ਵਜੇ। ਅੱਜ ਕੋਈ ਹਾਕੀ ਦੀ ਗੱਲ ਨਹੀਂ ਕਰ ਰਿਹਾ।
ਜੀ ਜੀ।
ਜਦੋਂ ਕਰਨ ਦੀ ਜ਼ਰੂਰਤ ਹੈ, ਬੈਕ ਕਰਨ ਦੀ ਕਿਸ ਵੇਲੇ ਲੋੜ ਹੁੰਦੀ ਹੈ?
ਅਸਲ 'ਚ ਹੂੰ
ਜਦੋਂ ਤੁਹਾਡਾ ਖਿਡਾਰੀ ਜਿਹੜਾ ਨਾ ਮਾਯੂਸ ਹੋਵੇ, ਟੁੱਟਿਆ ਹੋਵੇ, ਉਹਨੂੰ ਅੱਜ ਉਹਨਾਂ ਨੂੰ ਕੋਈ ਬੈਕ ਨਹੀਂ ਕਰ ਰਿਹਾ।
ਜੀ, ਹੂੰ ਹੂੰ ਬਿਲਕੁਲ, ਹੂੰ
ਨਹੀਂ ਤੇ ਪੋਸਟਾਂ ਦਾ ਝੱਖੜ ਝੁੱਲਿਆ ਪਿਆ ਸੀ ਫੇਸਬੁੱਕ ਤੇ, ਓ ਹੋ ਹੋ, ਐਦਾਂ ਲੱਗਦਾ ਸੀ ਜਿਵੇਂ ਹਾਕੀ ਕ੍ਰਾਂਤੀ ਆ ਗਈ ਹੈ ਫੇਸਬੁੱਕ ਤੇ। ਤੇ ਜਿੱਦਣ ਅੱਜ ਜ਼ਰੂਰਤ ਹੈ, ਜਿੱਦਣ ਅੱਜ ਉਹਨਾਂ ਨੇ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਤਿਹਾਸ ਸਿਰਜਣਾ ਕਿ ਇੰਨੇ ਲੰਮੇ ਸਮੇਂ ਬਾਅਦ ਓਲੰਪਿਕ 'ਚੋਂ ਲਗਾਤਾਰ 2 ਮੈਡਲ, ਤਾਂ ਅੱਜ ਕੋਈ ਹਾਕੀ ਦੀ ਕੋਈ ਚਰਚਾ ਹੀ ਨਹੀਂ ਕਰ ਰਿਹਾ।
ਜੀ ਜੀ, ਜੀ।
ਸੋ ਮੈਂ ਕਹੂੰਗਾ ਕਿ 5:30 ਫੇਰ ਜੁੜਿਓ, ਸਰਪੰਚ ਤਗਮਾ ਲੈ ਕੇ ਆ ਰਿਹਾ।
ਹੂੰ ਜੀ
ਮੇਰਾ ਮੰਨਣਾ ਹੈ, ਮੇਰਾ ਦਿਲ ਕਹਿੰਦਾ ਕਿ ਤਗਮਾ ਆ ਰਿਹਾ।
ਜੀ। ਤੁਹਾਡਾ ਦਿਲ ਕਹਿੰਦਾ ਤੇ ਇਰਸ਼ਾਦ ਇਦਾਂ ਹੀ ਹੋਵੇ।
ਜੀ ਜੀ ਜੀ
ਉਹ ਪਰ ਕਈ ਵਾਰੀ ਇਹ ਹੈ ਜੀ, ਟ੍ਰੈਂਡਿੰਗ ਦੇ ਵਿੱਚ ਜਿਹੜੀ ਚੀਜ਼ ਚੱਲ ਪੈਂਦੀ, ਜਿਹਦੀ ਵਿਸ਼ਾ ਕੋਈ ਸ਼ੁਰੂ ਹੋ ਜਾਂਦਾ, ਫਿਰ ਲੋਕ ਉਧਰ ਨੂੰ ਹੀ ਹੋ ਜਾਂਦੇ ਆ।
ਜੀ।